ਤਾਂ ਦੋਸਤੋ, ਤੁਹਾਡਾ ਬੱਬੂ ਡੈਰੀ ਫਾਰਮ ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆਪਾਂ ਮੇਰੇ ਪਿੰਡ ਜਲਾਲ ਫੀਡ ਫੈਕਟਰੀ ਦੇ ਵਿੱਚ ਤੇ ਆਪਾਂ ਸਾਰੀ ਬਾਈ ਤੋਂ ਜਾਣਕਾਰੀ ਲੈ ਕੇ ਦੇਵਾਂਗੇ ਤੁਹਾਨੂੰ। ਬਾਈਆਂ ਨੇ ਇੱਕ ਪ੍ਰੋਡਕਟ ਮੰਗਵਾਇਆ ਤੇ ਦੁੱਧ ਵਾਲੇ ਪਸ਼ੂਆਂ ਵਾਸਤੇ ਬਹੁਤ ਹੀ ਵਧੀਆ ਚੀਜ਼ ਹੈ। ਜੇ ਤੁਸੀਂ ਵੀ ਵਰਤੋਂਗੇ ਫੀਡ ਦੇ ਵਿੱਚ ਪਾ ਕੇ ਤੇ ਪਸ਼ੂ ਦੁੱਧ ਵੀ ਬਹੁਤ ਦੇਣਗੇ ਤੇ ਰਾਜੀ ਵੀ ਹੋਣਗੇ। ਕੀ ਚੀਜ਼ ਆ, ਸਾਰੀ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕੀ ਚੀਜ਼ ਮੰਗਵਾਈ ਆ ਤੁਸੀਂ?
ਆਪਣੇ ਕੋਲ ਜੀ ਸ਼ਾਹੀ ਪਰਿਵਾਰ ਦੀ ਚੂਰੀ ਆਈ ਹੈ ਜੀ, ਸਪੈਸ਼ਲ ਗੰਗਾ ਨਗਰ ਤੋਂ।
ਠੀਕ ਆ ਜੀ।
ਇਹ ਪੰਜਾਹ ਕਿਲੋ ਦਾ ਗੱਟਾ ਹੈ ਜੀ, ਅਠਾਰਾਂ ਸੌ ਰੁਪਏ ਦਾ ਜੀ।
ਠੀਕ ਹੈ, ਕੁਆਲਿਟੀ ਦਿਖਾ ਦਿਓ।
ਆਹ ਕੁਆਲਿਟੀ ਹੈ ਜੀ।
ਦੇਖੋ ਦੋਸਤੋ, ਕੁਆਲਿਟੀ ਬਹੁਤ ਵਧੀਆ, ਪਿਓਰ ਕੁਆਲਿਟੀ ਆ ਪੂਰੀ, ਤੇ ਇਹ ਗੰਗਾ ਨਗਰ ਤੋਂ ਮੰਗਵਾਈ ਆ ਤੁਸੀਂ, ਹਨੇ? ਹਾਂਜੀ ਬਾਈ ਜੀ, ਇਹਦਾ ਰੇਟ ਦੱਸ ਦਿਓ ਚੂਰੀ ਦਾ ਜੀ।
ਆਪਾਂ ਨੂੰ ਜੀ ਇਹ ਬਾਜ਼ਾਰ ਦੇ ਵਿੱਚ ਬਿਆਲੀ ਸੌ ਰੁਪਏ ਕੁਆਂਟਲ ਮਿਲੂਗੀ ਤੇ ਇੱਥੇ ਆਪਾਂ ਸੈਂਤੀ ਸੌ ਰੁਪਏ ਕੁਆਂਟਲ ਤੁਹਾਡੇ ਕਰਕੇ ਲਾਵਾਂਗੇ।
ਹਾਂਜੀ। ਠੀਕ ਆ ਜੀ, ਪੰਜਾਹ ਕਿਲੋ ਦੀ ਭਰਤੀ ਹੁੰਦੀ ਹੈ ਜੀ।
ਹਾਂਜੀ, ਪੰਜਾਹ ਕਿਲੋ ਦੀ ਭਰਤੀ ਹੁੰਦੀ ਹੈ।
ਠੀਕ ਹੈ, ਪੰਜਾਹ ਕਿਲੋ ਦਾ ਗੱਟਾ ਪੈ ਗਿਆ ਅਠਾਰਾਂ ਸੌ ਦਾ ਜੀ।
ਹਾਂਜੀ, ਅਠਾਰਾਂ ਸੌ ਦਾ ਪੰਜਾਹ ਕਿਲੋ ਦਾ ਗੱਟਾ ਪੈ।
ਠੀਕ ਆ ਜੀ, ਤੇ ਇਹ ਜੇ ਆਪਾਂ ਕੁਆਂਟਲ ਫੀਡ ਤਿਆਰ ਕਰਵਾਉਣੀ ਹੈ, ਇਹਦੇ ਵਿੱਚ ਵੀਹ ਕਿਲੋ ਵਾਧੂ ਆ, ਹਨੇ?
ਹਾਂਜੀ ਹਾਂਜੀ, ਬਸ ਜੀ।
ਲਓ ਵੀ ਸੱਜਣੋ, ਬਹੁਤ ਹੀ ਵਧੀਆ ਚੀਜ਼ ਆ। ਜਿਹੜੇ ਭਰਾ ਨੇ ਦੁੱਧ ਵਾਲੇ ਪਸ਼ੂਆਂ ਵਾਸਤੇ ਫੀਡ ਤਿਆਰ ਕਰਵਾਉਣੀ ਆ ਤਾਂ ਆਹ ਚੀਜ਼ ਜ਼ਰੂਰ ਪਾਓ ਵਿੱਚ ਵੀਹ ਪੱਚੀ ਕਿਲੋ ਕੁਆਂਟਲ ਦੀ, ਤੇ ਨਾਲ ਤਾਂ ਤੁਹਾਡਾ ਪਸ਼ੂ ਦੁੱਧ ਦਊਗਾ ਵੱਧ ਤੇ ਨਾਲੇ ਰਾਜੀ ਹੋਊਗਾ। ਲਓ ਵੀ ਜਿਹੜਾ ਵੀ ਭਰਾ ਆਊਗਾ ਇਹ ਚੀਜ਼ ਲੈਣ ਬਾਈ, ਸ਼ਾਹੀ ਪਰਿਵਾਰ ਪੂਰੇ ਰਾਜਸਥਾਨ ਦੀ ਕੁਆਲਿਟੀ ਆ, ਬਹੁਤ ਹੀ ਵਧੀਆ ਚੀਜ਼ ਆ। ਚੂਰੀ ਦੇਖੋ ਤੁਸੀਂ, ਚੈੱਕ ਕਰ ਲਓ। ਇਹੋ ਜਿਹੀ ਕੁਆਲਿਟੀ ਤੁਹਾਨੂੰ ਕਦੇ ਵੀ ਨਹੀਂ ਮਿਲਣੀ ਬਾਜ਼ਾਰ ਦੇ ਵਿੱਚੋਂ, ਇੱਥੇ ਆ ਕੇ ਤੁਸੀਂ ਖਰੀਦ ਸਕਦੇ ਹੋ। ਤੇ ਆਪਣਾ ਬਾਈ ਜੀ ਫੀਡ ਫੈਕਟਰੀ ਦਾ ਨਾਮ ਦੱਸ ਦਿਓ।
ਫਤਿਹ ਫੀਡ ਫੈਕਟਰੀ ਹੈ ਜੀ ਆਪਣੀ, ਪਿੰਡ ਜਲਾਲ, ਸਮਾਧ ਆਕਲੀਆ ਰੋਡ ਤੇ।
ਹਾਂਜੀ, ਠੀਕ ਹੈ।